ਹਾਂਜੀ ਦੋਸਤੋ, ਇਹ ਪ੍ਰਵੇਸ਼ ਗੇਟ, ਮੇਨ ਐਂਟਰੀ ਪਿੰਡ ਦਿਉਣ ਦੀ ਹੈ, ਜੋ ਮੁਕਤਸਰ ਰੋਡ ਤੇ ਸਥਿਤ ਹੈ। ਬਠਿੰਡਾ ਤੋਂ 15 ਕਿਲੋਮੀਟਰ ਦੂਰ, ਸ੍ਰੀ ਮੁਕਤਸਰ ਸਾਹਿਬ ਤੋਂ 44 ਕਿਲੋਮੀਟਰ ਦੂਰ ਅਤੇ ਲਗਭਗ 500 ਮੀਟਰ ਦੂਰ ਅੰਦਰ ਇਹ ਪਿੰਡ ਵਸਿਆ ਹੋਇਆ ਹੈ। ਇਹ ਜੋ ਗੇਟ ਨਜ਼ਰ ਆ ਰਿਹਾ ਹੈ, ਇਹ ਬਾਬਾ ਸਿੱਧ ਤਿਲਕ ਰਾਓ ਜੀ ਦੇ ਸਥਾਨ ਤੇ ਮੁੱਖ ਸੇਵਾਦਾਰ ਬਾਬਾ ਜਮਨਾ ਦਾਸ ਜੀ, ਉਹਨਾਂ ਨੇ ਇਹ ਦੋ ਗੇਟਾਂ ਦੀ ਸੇਵਾ ਕਰਵਾਈ। ਪਿੰਡ ਦੇ ਲੋਕਾਂ ਦੇ ਸਮਰਥਨ ਦੇ ਨਾਲ, ਸੇਵਾ ਦੇ ਨਾਲ। ਇੱਕ ਗੇਟ ਜੋ ਬੱਸ ਸਟੈਂਡ ਤੇ ਨਜ਼ਰ ਅਸੀਂ ਦੇਖਿਆ, ਇਹ ਗੇਟ ਜੋ ਪਿੰਡ ਦੀ ਫਿਰਨੀ ਤੋਂ ਖੇਤਾਂ ਵੱਲ ਬਠਿੰਡੇ ਦੇ ਰਾਹ ਨੂੰ ਜਾਂਦਾ, ਇਹ ਉਸ ਅਸਥਾਨ ਦਾ ਮੇਨ ਗੇਟ। ਦੋ ਗੇਟ ਬਣਵਾਏ, ਜੋ ਦੋਨੇ ਗੇਟ ਮਿਸਤਰੀ ਕਰਮ ਸਿੰਘ ਹੋਰਾਂ ਦੇ ਬਣਾਏ। ਅਤੇ ਹੁਣ ਅਸੀਂ ਚੱਲ ਰਹੇ ਹਾਂ ਬਾਬਾ ਸਿੱਧ ਤਿਲਕ ਰਾਅ ਜੀ ਦੇ ਸਥਾਨ ਵੱਲ। ਇਹ ਜੋ ਸਾਹਮਣੇ ਕੋਠੀ ਨਜ਼ਰ ਆ ਰਹੀ ਹੈ, ਗੁਰਸੇਵਕ ਸਿੰਘ ਬਰਾੜ, ਕੁਦਰਤੀ ਫਾਰਮਿੰਗ, ਇਹਨਾਂ ਦੀ ਕੋਠੀ ਦੇ ਉੱਪਰ ਜੋ ਟਾਵਰ ਨਜ਼ਰ ਆ ਰਹੀ ਹੈ ਦੂਰੋਂ, ਇਹ ਐਲਫ ਟਾਵਰ ਦੀ ਕਾਪੀ ਮਿਸਤਰੀ ਕਰਮ ਸਿੰਘ ਹੂਬਹੂ ਉਸ ਦੀ ਕਾਪੀ ਬਣਾਉਂਦੇ ਨੇ ਅਤੇ ਕਈ ਪਿੰਡਾਂ ਸ਼ਹਿਰਾਂ ਵਿੱਚ ਨਾਮੀ ਕੋਠੀਆਂ ਦੇ ਉੱਪਰ ਇਹ ਟਾਵਰਾਂ ਰੱਖੀਆਂ ਗਈਆਂ ਨੇ। ਇੱਥੇ ਪਹਿਲੀ ਟਾਵਰ ਇਹ ਗੁਰਸੇਵਕ ਸਿੰਘ ਬਰਾੜ, ਇਹਨਾਂ ਦੀ ਕੋਠੀ ਉੱਪਰ, ਇਹ ਇਹਨਾਂ ਦੀ ਕੋਠੀ ਦਾ ਮਾਣ ਵਧਾਉਂਦੀ ਹੈ, ਸ਼ੋਅ ਵਧਾਉਂਦੀ ਹੈ। ਅਤੇ ਦੂਸਰੀ ਟਾਵਰ ਥੋੜ੍ਹਾ ਅੱਗੇ ਚੱਲਦੇ ਤੁਹਾਨੂੰ ਦਿਖਾਵਾਂਗੇ। ਇਹਨਾਂ ਦੇ ਛੋਟੇ ਭਰਾ ਰੇਸ਼ਮ ਸਿੰਘ ਬਰਾੜ, ਉਹਨਾਂ ਦੀ ਕੋਠੀ ਉੱਪਰ ਲਗਾਈ ਗਈ ਹੈ। ਅਤੇ ਜੇ ਗੱਲ ਕਰੀਏ ਪਿੰਡ ਦਿਉਣ, ਪਿੰਡ ਦਿਉਣ ਦੀ ਮੋੜੀ 14ਵੀਂ ਸਦੀ ਵਿੱਚ 1400 ਈਸਵੀ ਦੇ ਲਗਭਗ ਆਸ-ਪਾਸ ਬਾਬਾ ਭੰਗੂ ਜੀ ਨੇ ਗੱਡੀ। ਉਹਨਾਂ ਦੇ ਦੋ ਪੁੱਤਰ ਜਿਉਣ ਸਿੰਘ ਅਤੇ ਦਿਉਣ। ਜਿਉਣ ਬੇਔਲਾਦ ਸਨ ਅਤੇ ਦਿਉਣ ਦੇ ਚਾਰ ਪੁੱਤਰ ਸਨ, ਜਿਨ੍ਹਾਂ ਚਾਰ ਪੁੱਤਰਾਂ ਦੇ ਨਾਮ ਤੇ ਮਿਰਜ਼ਾ ਹਰਦਿੱਤਾ, ਰਾਮੂ, ਫਤੂਹੀ, ਰੂਪਾ, ਇਹ ਚਾਰ ਪਤੀਆਂ ਦੇ ਨਾਮ ਰੱਖੇ ਗਏ। ਅਤੇ ਜੇ ਗੱਲ ਕਰੀਏ ਬਾਬਾ ਸਿੱਧ ਦੀ, ਬਾਬਾ ਸਿੱਧ ਤਿਲਕ ਰਾਓ ਜੀ ਦੇ ਮਿੱਤਰ ਰਾਹੁਲਾ ਸਨ, ਜੋ ਦੱਸਿਆ ਜਾਂਦਾ ਹੈ ਕਿ ਹਰਿਆਣੇ ਦੇ ਕਿਸੇ ਸਥਾਨ 'ਤੇ ਇਹਨਾਂ ਦੀ ਜੋ ਦੁਸ਼ਮਣੀ ਚੱਲ ਰਹੀ ਸੀ, ਉਹਦੇ ਵਿੱਚ ਰਾਹੁਲਾ ਪਹਿਲਾਂ ਸ਼ਹੀਦ ਹੋਏ ਅਤੇ ਬਾਬਾ ਸਿੱਧ ਜੀ ਤਿਲਕ ਰਾਓ ਉਹ ਆ ਕੇ ਬਠਿੰਡੇ ਸ਼ਹੀਦ ਹੋਏ, ਦੁਸ਼ਮਣਾਂ ਵੱਲੋਂ ਸ਼ਹੀਦ ਕਰ ਦਿੱਤੇ ਗਏ। ਰਾਹੁਲਾ ਪੰਜੂ ਰਾਜਿਆਂ ਵਿੱਚੋਂ ਸਨ। ਇਸ ਕਰਕੇ ਸਿੱਧ ਜਾਂ ਸਿੱਧੂ, ਸਿੱਧੂ ਗੋਤ ਨਾਲ ਨੇੜਤਾ ਰੱਖਣ ਵਾਲੇ ਜ਼ਿਮੀਂਦਾਰ ਭਾਈਚਾਰੇ ਵਿੱਚੋਂ ਅਤੇ ਪੰਜੂ ਰਾਜਿਆਂ ਵਿੱਚੋਂ ਆਪਣੇ ਗੋਤ ਸਿੱਧ ਰੱਖਦੇ ਹਨ ਅਤੇ ਅਖਵਾਉਂਦੇ ਹਨ। ਅਤੇ ਇਸ ਸਥਾਨ ਦੀ ਸੇਵਾ ਸੰਭਾਲ ਵੀ ਇਹਨਾਂ ਦੋਨਾਂ ਨੇ ਕੀਤੀ ਅਤੇ ਬਾਬਾ ਜਮਨਾ ਦਾਸ ਜੀ ਵਰਗਿਆਂ ਨੇ ਆ ਕੇ ਇਸ ਸਥਾਨ ਨੂੰ ਚਾਰ ਚੰਨ ਲਾਏ। ਪਹਿਲਾਂ ਇਕੱਲੀ ਝਿੜੀ ਹੋਇਆ ਕਰਦੀ ਸੀ, ਲੋਕ ਡਰਿਆ ਕਰਦੇ ਸਨ ਇਸ ਰਾਹ ਵੱਲ ਨੂੰ ਜਾਂਦੇ, ਅਤੇ ਅੱਜ ਖੁਸ਼ੀ-ਖੁਸ਼ੀ ਤੜਕੇ ਆਥਣੇ ਗੁਰਦੁਆਰਾ ਸਾਹਿਬ ਵੱਲ ਜਾਂਦੇ ਹਨ। ਹਾਂ, ਇਹ ਜੋ ਟਾਵਰ ਆ ਰਹੀ ਹੈ, ਇਹ ਰੇਸ਼ਮ ਸਿੰਘ ਬਰਾੜ ਦੀ ਕੋਠੀ ਉੱਪਰ ਕਰਮ ਸਿੰਘ ਮਿਸਤਰੀ ਦੀ ਪਹਿਚਾਣ ਇਹ ਵੀ ਦੂਰੋਂ ਨਜ਼ਰ ਆਉਂਦੀ ਹੈ। ਹੁਣ ਬਾਬਾ ਸਿੱਧ ਤਿਲਕ ਰਾਏ ਜੀ ਦੇ ਅਸਥਾਨ ਦੇ ਬਿਲਕੁਲ ਨੇੜੇ। ਬਾਬਾ ਜਮਨਾ ਦਾਸ ਜੀ, ਉਹਨਾਂ ਦੀ ਦੇਖ ਰੇਖ ਹੇਠ ਵਿੱਚ ਇਸ ਸਥਾਨ ਦਾ ਜਾਣੀ ਕਿ ਬਹੁਤ ਵਿਕਾਸ ਹੋਇਆ। ਬਾਬਾ ਸਿੱਧ ਜੀ ਦੀ ਉਹ ਕੁਟੀਆ ਇੱਕ 10 ਬਾਈ 10 ਦਾ ਰੂਮ ਸੀ। ਉਸ ਰੂਮ ਨੂੰ ਵਧਾ ਕੇ ਬਰਾਂਡਿਆਂ ਵਿੱਚ ਅਤੇ ਜਿਹੜੇ ਗੁੰਬਦ ਉੱਪਰ ਬਣਾਏ ਗਏ, ਉਹਨਾਂ ਨੂੰ ਨਵਾਂ ਰੂਪ ਦਿੱਤਾ ਗਿਆ। ਉਹ ਵੀ ਮਿਸਤਰੀ ਕਰਮ ਸਿੰਘ। ਜਾਣੀ ਕਿ ਇਸ ਡੇਰੇ ਨਾਲ ਸੰਬੰਧਿਤ ਜਾਂ ਕਿਤੇ ਹੋਰ ਜੋ ਵੀ ਬਰੀਕ ਕਲਾਕ੍ਰਿਤੀਆਂ ਕੀਤੀਆਂ ਗਈਆਂ, ਮਿਸਤਰੀ ਕਰਮ ਸਿੰਘ ਜੋ ਉੱਚ ਦਰਜੇ ਦੀ, ਕਰਮ ਸਿੰਘ ਮਿਸਤਰੀ ਬਹੁਤ ਜੋ ਵੀ ਕੰਮ ਕੀਤੇ ਇਹਨਾਂ ਨੇ ਬਹੁਤ ਸ਼ੌਂਕ ਨਾਲ ਕਰਦੇ ਸਨ, ਚਾਹੇ ਉਹ ਵੈਲਡਿੰਗ ਦਾ ਹੋਇਆ, ਚਾਹੇ ਲੱਕੜ ਦਾ ਹੋਇਆ, ਚਾਹੇ ਲੋਹੇ ਦਾ ਹੋਇਆ, ਚਾਹੇ ਸੀਮਿੰਟ ਦਾ ਹੋਇਆ, ਹਰ ਕੰਮ ਨੂੰ ਜੀ ਜਾਨ ਲਾ ਕੇ ਕਰਦੇ ਸਨ। ਅਤੇ ਘੜੀ ਵਧੀਆ ਨਜ਼ਰ ਆਉਂਦੀ ਹੈ। ਇਹ ਦਾਹਿਣੇ ਹੱਥ 'ਤੇ, ਉਹਨਾਂ ਦੇ ਸੱਜੇ ਹੱਥ 'ਤੇ ਇੱਕ ਮਾਲਾ ਨਜ਼ਰ ਆ ਰਹੀ ਹੈ, ਬਹੁਤ ਵਧੀਆ।
ਯਾਨੀ ਕਿ ਜਮਨਾ ਦਾਸ ਜੀ ਦੀ ਮੂਰਤੀ ਦੇਖ ਕੇ ਮੂਰਤੀ ਨਹੀਂ ਬਣਾਈ। ਮਿਸਤਰੀ ਕਰਮ ਸਿੰਘ ਇਹਨਾਂ ਨਾਲ ਬਹੁਤ ਦਿਨ ਰਹੇ। ਇਸ ਸਥਾਨ ਵਾਸਤੇ ਵਿਚਾਰ ਵਟਾਂਦਰੇ ਅਕਸਰ ਇਹਨਾਂ ਨਾਲ ਹੋਇਆ ਕਰਦੇ ਸਨ। ਇਹਨਾਂ ਦੀ ਉਹਨਾਂ ਨਾਲ ਨੇੜਤਾ ਸੀ ਤੇ ਬਾਬਾ ਜਮਨਾ ਦਾਸ ਜੀ ਜੋ ਮੂੰਹ ਚੋਂ ਕੱਢ ਦਿੰਦੇ ਸਨ, ਉਹ ਇੱਕ ਧੰਨੇ ਭਗਤ ਦੀ ਤਰ੍ਹਾਂ ਜੱਟ ਸਾਧੂ ਸਨ। ਜੇ ਕਿਸੇ ਨੂੰ ਸੇਵਾ ਲਾਉਣੀ ਹੁੰਦੀ, ਉਹ ਇਹ ਨਹੀਂ ਦੇਖਦੇ ਸਨ ਵੀ ਸਾਹਮਣੇ ਵਾਲੇ ਦੀਆਂ ਲੱਤਾਂ 'ਚ ਕਿੰਨਾ ਕੁ ਭਾਰ ਹੈ। ਉਹਨੂੰ ਸੇਵਾ, ਜੇ ਉਹ 5 ਕਿਲੋ ਭਾਰ ਚੱਕਣ ਵਾਲਾ ਤਾਂ ਉਹਨੂੰ 50 ਕਿਲੋ ਦੀ ਸੇਵਾ ਲਾ ਕੇ ਸਾਈਡ ਹੋ ਜਾਂਦੇ ਸਨ। ਹੁਣ ਅਗਲਾ ਉਹ ਸੇਵਾ ਕਰੇ, ਕਿੰਨੀ ਕਰੇ, ਅਗਲੇ 'ਤੇ ਨਿਰਭਰ ਕਰਦਾ ਹੈ। ਜਮਨਾ ਦਾਸ ਜੀ ਸਾਰੇ ਪਿੰਡ ਦੇ ਹਰਮਨ ਪਿਆਰੇ ਸੰਤ ਬਣ ਗਏ ਸਨ, ਕਿਉਂਕਿ ਇਸ ਰੋਹੀ ਬਿਆਬਾਨ ਵਿੱਚ ਕੋਈ ਜਾਣਾ ਨਹੀਂ ਸੀ ਚਾਹੁੰਦਾ ਅਤੇ ਇਹਨਾਂ ਦੀ ਮਿਹਨਤ ਸਦਕਾ ਇਸ ਸਥਾਨ 'ਤੇ ਸੈਂਬਰਾਂ ਲੱਗ ਗਈਆਂ। ਹਰ ਟਾਈਮ 10-15 ਬੰਦੇ ਉੱਥੇ ਰਿਹਾ ਕਰਦੇ ਸਨ ਅਤੇ ਕੋਈ ਦਿਨ ਪਰਬ 'ਤੇ ਉੱਥੇ ਮੱਸਿਆ, ਪੁੰਨਿਆ, 10ਵੀਂ, 11ਵੀਂ, ਇਸ ਤਰ੍ਹਾਂ ਦੇ ਪ੍ਰੋਗਰਾਮ ਵੀ ਸਜਾਏ ਜਾਂਦੇ ਰਹੇ। ਇਹ ਠੰਡਾ ਦਰਖਤ, ਬਟ ਬ੍ਰਿਕਸ਼, ਬੋਹੜ ਦਾ ਦਰਖਤ, ਜੋ ਸ਼ਾਇਦ ਬਾਬਾ ਜਮਨਾ ਦਾਸ ਜੀ ਤੋਂ ਵੀ ਪਹਿਲਾਂ ਦਾ ਹੈ। ਇਸ ਦੀਆਂ ਟਾਹਣੀਆਂ ਨੂੰ ਉਦੋਂ ਕੱਟਣਾ ਬੰਦ ਕਰ ਦਿੱਤਾ ਜਦੋਂ ਇੱਥੇ ਬਾਬਾ ਜਮਨਾ ਦਾਸ ਜੀ ਦਾ ਧਿਆਨ ਗਿਆ। ਨਿਸ਼ਾਨ ਸਾਹਿਬ ਉਹਨਾਂ ਦੀ ਦੇਖ ਰੇਖ ਹੇਠ ਵਿੱਚ ਹੀ ਗੁਰਦੁਆਰਾ ਸਾਹਿਬ ਬਣਾਏ ਗਏ। ਗੁਰਦੁਆਰਾ ਸਾਹਿਬ ਵਿੱਚ ਵੀ ਬਹੁਤ ਕਲਾਕ੍ਰਿਤੀਆਂ ਕੀਤੀਆਂ ਗਈਆਂ ਸਨ। ਕੁਝ ਨੂੰ ਬਦਲ ਕੇ ਨਵਾਂ ਰੂਪ ਦਿੱਤਾ ਗਿਆ, ਪਰ ਜੋ ਵੀ ਕਲਾਕ੍ਰਿਤੀ ਕੀਤੀ ਗਈ ਉੱਥੇ, ਸਾਰੀ ਸੇਵਾ ਮਿਸਤਰੀ ਕਰਮ ਸਿੰਘ ਹੋਰਾਂ ਨੇ ਨਿਭਾਈ। ਇਹ ਬੋਹੜ ਦਾ ਦਰਖਤ, ਠੰਡੀ ਛਾਂ, ਹੁਣ ਇਹਨੂੰ ਕੱਟਿਆ ਵੱਢਿਆ ਨਹੀਂ ਜਾ ਰਿਹਾ। ਇਹਦਾ ਜੋ ਵੀ ਅੱਗੇ ਜੜ੍ਹ ਦਾ ਸਰੋਤ ਬਣਦਾ ਹੈ, ਉਸੇ ਹਿਸਾਬ ਨਾਲ ਇਹਨੂੰ ਮਿੱਟੀ ਦੀ ਬੋਰੀ ਲਾ ਕੇ ਥੱਲੇ ਜ਼ਮੀਨ ਨਾਲ ਇਹਨੂੰ ਰਸਤਾ ਦੇ ਦਿੱਤਾ ਜਾਂਦਾ ਹੈ, ਲੈ ਵੀ ਵਧ ਅਤੇ ਨਗਰ ਨੂੰ ਵੀ ਵਧਣ ਦੇ। ਆਜ਼ਾਦ ਪੰਛੀ ਅੱਜ ਇੱਥੇ ਬਾਬਾ ਤੇਜਾ ਜੀ, ਉਹਨਾਂ ਦੇ ਸਦਕਾ ਆਜ਼ਾਦ ਪੰਛੀਆਂ ਨੂੰ ਪਹਿਲਾਂ ਦਾਣਾ ਬਾਹਰ ਪਾਇਆ ਕਰਦੇ ਸਨ, ਅੱਜ ਅੰਦਰ ਆਜ਼ਾਦ ਪੰਛੀ ਨਿਆਣਿਆਂ ਦਾ, ਸਿਆਣਿਆਂ ਦਾ, ਸਭ ਦਾ ਮਨ ਪਰਚਾਉਂਦੇ ਹਨ।
ਅਤੇ ਇਸ ਸਾਲ ਬਾਬਾ ਜਮਨਾ ਦਾਸ ਜੀ ਦੀ 23ਵੀਂ ਬਰਸੀ ਮਨਾਈ ਗਈ। ਅੱਜ ਇਸ ਵੀਡੀਓ ਵਿੱਚ ਖਾਸ ਕਰਕੇ ਮਿਸਤਰੀ ਕਰਮ ਸਿੰਘ ਹੋਰਾਂ ਦੇ ਨਾਲ ਉਹਨਾਂ ਦੇ ਕੀਤੇ ਕੰਮਾਂ ਨੂੰ ਨਜ਼ਰ ਵਿੱਚ ਲਿਆਂਦਾ ਗਿਆ। ਅਗਲੀ ਵੀਡੀਓ ਫੇਰ ਮਿਲਦੇ ਹਾਂ।